ਨਾਲੇ ਇਹ ਧਮਕੀਆਂ ਜਿਹੜੀਆਂ ਸਿੱਖਾਂ ਨੂੰ ਕਿਉਂ ਦਿੰਦੀ ਪਈ ਹੈ ਭੈਣੇ? ਸਿਕਿਉਰਿਟੀ ਗਾਰਡ ਦੀ ਗੱਲ ਕਰਦੀ, ਇੰਦਰਾ ਗਾਂਧੀ ਵੀ ਸਿਕਿਉਰਿਟੀ ਗਾਰਡ ਦੇ ਵਿੱਚ ਹੀ, ਸਿਕਿਉਰਿਟੀ ਦੇ ਵਿੱਚ ਹੀ ਰਹਿੰਦੀ ਸੀ। ਪਰ ਜੇ ਉਹਨੂੰ ਗੁਰੂ ਘਰ ਦੀ ਮਰਿਆਦਾ ਦੇ ਨਾਲ ਛੇੜਖਾਨੀ ਕੀਤੀ, ਗੁਰੂ ਘਰ ਦੀ ਮਰਿਆਦਾ ਦੇ ਉਲਟ ਚੱਲੀ ਤੇ ਉਹਨੂੰ ਵੀ ਗੱਡੀ ਚਾੜ੍ਹ ਦਿੱਤਾ ਗਿਆ। ਪਹਿਲਾਂ ਗੁਰੂ ਘਰ ਦੀ ਮਰਿਆਦਾ ਤੋੜੀ, ਠੀਕ ਆ, ਉੱਥੇ ਜਾ ਕੇ ਯੋਗਾ ਕੀਤਾ, ਫੋਟੋਆਂ ਖਿੱਚੀਆਂ, ਫੋਟੋਆਂ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ। ਉਸ ਤੋਂ ਬਾਅਦ ਤੇਰੇ ਉੱਤੇ ਸਰਕਾਰ ਵੱਲੋਂ FIR ਦਰਜ ਕੀਤੀ ਗਈ ਅੰਮ੍ਰਿਤਸਰ ਦੇ ਵਿੱਚ ਕਿ ਤੂੰ ਜੋ ਕੀਤਾ, ਤੂੰ ਗਲਤ ਕੀਤਾ, ਆ ਕੇ ਮਾਫੀ ਮੰਗ। ਤੂੰ ਮਾਫੀ ਮੰਗਣ ਦੀ ਬਜਾਏ ਤੂੰ ਇਹ ਗੱਲ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ ਕਹੀ ਕਿ ਮੈਨੂੰ ਜਿਹੜੀ ਗੁਜਰਾਤ ਪੁਲਿਸ ਨੇ ਸਿਕਿਉਰਿਟੀ ਦੇਤੀ ਆ, ਉਹ ਵੀ ਗੱਲ ਲੰਘੀ। ਫਿਰ ਤੂੰ ਅੱਜ ਨਵੀਂ ਪੋਸਟ ਪਾ ਕੇ ਇਹ ਗੱਲ ਕਹਿਣ ਡਈ ਆ ਕਿ ਤੁਸੀਂ FIR ਵਾਪਸ ਲਓ, ਨਹੀਂ ਤੇ ਲੜਨ ਲਈ ਅਸੀਂ ਤਿਆਰ ਹਾਂ। ਭੈਣੇ, ਤੁਸੀਂ ਗੁਰੂ ਘਰ ਦੇ ਵਿੱਚ ਆਉਂਦੇ, ਗੁਰੂ ਘਰ ਦੀ ਇੱਕ ਮਰਿਆਦਾ ਹੁੰਦੀ, ਉਹ ਮਰਿਆਦਾ ਦੇ ਵਿੱਚ ਚੱਲਿਆ ਕਰੋ। ਪਹਿਲਾਂ ਗੁਰੂ ਘਰ ਆ ਕੇ ਭਾਂਡੇ ਮਾਂਜੋ, ਜੋੜੇ ਸਾਫ਼ ਕਰੋ, ਝਾੜੂ ਮਾਰੋ। ਜੇ ਤੁਹਾਡੇ ਉੱਤੇ ਕੋਈ ਚੂੰ ਵੀ ਕਰਦਾ, ਤੁਹਾਨੂੰ ਕੁਝ ਬੋਲਦਾ, ਫਿਰ ਗੱਲ ਕਰੋ। ਤੁਸੀਂ ਗੁਰੂ ਘਰ ਦੇ ਸਿਧਾਂਤਾਂ ਤੋਂ ਉਲਟ ਕਿਉਂ ਚੱਲਦੇ ਆ? ਨਾਲੇ ਇਹ ਧਮਕੀਆਂ ਜਿਹੜੀਆਂ ਸਿੱਖਾਂ ਨੂੰ ਕਿਉਂ ਦਿੰਦੀ ਪਈ ਹੈ ਭੈਣੇ? ਸਿਕਿਉਰਿਟੀ ਗਾਰਡ ਦੀ ਗੱਲ ਕਰਦੀ, ਇੰਦਰਾ ਗਾਂਧੀ ਵੀ ਸਿਕਿਉਰਿਟੀ ਗਾਰਡ ਦੇ ਵਿੱਚ ਹੀ, ਸਿਕਿਉਰਿਟੀ ਦੇ ਵਿੱਚ ਹੀ ਰਹਿੰਦੀ ਸੀ। ਪਰ ਜੇ ਉਹਨੂੰ ਗੁਰੂ ਘਰ ਦੀ ਮਰਿਆਦਾ ਦੇ ਨਾਲ ਛੇੜਖਾਨੀ ਕੀਤੀ, ਗੁਰੂ ਘਰ ਦੀ ਮਰਿਆਦਾ ਦੇ ਉਲਟ ਚੱਲੀ ਤੇ ਉਹਨੂੰ ਵੀ ਗੱਡੀ ਚਾੜ੍ਹ ਦਿੱਤਾ ਗਿਆ। ਗੁਰੂ ਘਰ ਦੀ ਮਰਿਆਦਾ ਦੇ ਉਲਟ ਨਹੀਂ ਚੱਲੀਦਾ ਹੁੰਦਾ। ਗੁਰੂ ਘਰ ਦੇ ਵਿੱਚ ਚਾਰ ਦਰਵਾਜ਼ੇ ਬਣੇ, ਚਾਰੇ ਧਰਮਾਂ ਦੇ ਲੋਕਾਂ ਨੂੰ ਆਉਣ। ਨਾਲੇ ਇਹ ਧਮਕੀਆਂ ਜਿਹੜੀਆਂ ਸਿੱਖਾਂ ਨੂੰ ਕਿਉਂ ਦਿੰਦੀ ਪਈ ਹੈ ਭੈਣੇ? ਸਿਕਿਉਰਿਟੀ ਗਾਰਡ ਦੀ ਗੱਲ ਕਰਦੀ, ਇੰਦਰਾ ਗਾਂਧੀ ਵੀ ਸਿਕਿਉਰਿਟੀ ਗਾਰਡ ਦੇ ਵਿੱਚ ਹੀ, ਸਿਕਿਉਰਿਟੀ ਦੇ ਵਿੱਚ ਹੀ ਰਹਿੰਦੀ ਸੀ। ਪਰ ਜੇ ਉਹਨੂੰ ਗੁਰੂ ਘਰ ਦੀ ਮਰਿਆਦਾ ਦੇ ਨਾਲ ਛੇੜਖਾਨੀ ਕੀਤੀ, ਗੁਰੂ ਘਰ ਦੀ ਮਰਿਆਦਾ ਦੇ ਉਲਟ ਚੱਲੀ ਤੇ ਉਹਨੂੰ ਵੀ ਗੱਡੀ ਚਾੜ੍ਹ ਦਿੱਤਾ ਗਿਆ। ਪਹਿਲਾਂ ਗੁਰੂ ਘਰ ਦੀ ਮਰਿਆਦਾ ਤੋੜੀ, ਠੀਕ ਆ, ਉੱਥੇ ਜਾ ਕੇ ਯੋਗਾ ਕੀਤਾ, ਫੋਟੋਆਂ ਖਿੱਚੀਆਂ, ਫੋਟੋਆਂ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ। ਉਸ ਤੋਂ ਬਾਅਦ ਤੇਰੇ ਉੱਤੇ ਸਰਕਾਰ ਵੱਲੋਂ FIR ਦਰਜ ਕੀਤੀ ਗਈ ਅੰਮ੍ਰਿਤਸਰ ਦੇ ਵਿੱਚ ਕਿ ਤੂੰ ਜੋ ਕੀਤਾ, ਤੂੰ ਗਲਤ ਕੀਤਾ, ਆ ਕੇ ਮਾਫੀ ਮੰਗ। ਤੂੰ ਮਾਫੀ ਮੰਗਣ ਦੀ ਬਜਾਏ ਤੂੰ ਇਹ ਗੱਲ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ ਕਹੀ ਕਿ ਮੈਨੂੰ ਜਿਹੜੀ ਗੁਜਰਾਤ ਪੁਲਿਸ ਨੇ ਸਿਕਿਉਰਿਟੀ ਦੇਤੀ ਆ, ਉਹ ਵੀ ਗੱਲ ਲੰਘੀ। ਫਿਰ ਤੂੰ ਅੱਜ ਨਵੀਂ ਪੋਸਟ ਪਾ ਕੇ ਇਹ ਗੱਲ ਕਹਿਣ ਡਈ ਆ ਕਿ ਤੁਸੀਂ FIR ਵਾਪਸ ਲਓ, ਨਹੀਂ ਤੇ ਲੜਨ ਲਈ ਅਸੀਂ ਤਿਆਰ ਹਾਂ। ਭੈਣੇ, ਤੁਸੀਂ ਗੁਰੂ ਘਰ ਦੇ ਵਿੱਚ ਆਉਂਦੇ, ਗੁਰੂ ਘਰ ਦੀ ਇੱਕ ਮਰਿਆਦਾ ਹੁੰਦੀ, ਉਹ ਮਰਿਆਦਾ ਦੇ ਵਿੱਚ ਚੱਲਿਆ ਕਰੋ। ਪਹਿਲਾਂ ਗੁਰੂ ਘਰ ਆ ਕੇ ਭਾਂਡੇ ਮਾਂਜੋ, ਜੋੜੇ ਸਾਫ਼ ਕਰੋ, ਝਾੜੂ ਮਾਰੋ। ਜੇ ਤੁਹਾਡੇ ਉੱਤੇ ਕੋਈ ਚੂੰ ਵੀ ਕਰਦਾ, ਤੁਹਾਨੂੰ ਕੁਝ ਬੋਲਦਾ, ਫਿਰ ਗੱਲ ਕਰੋ। ਤੁਸੀਂ ਗੁਰੂ ਘਰ ਦੇ ਸਿਧਾਂਤਾਂ ਤੋਂ ਉਲਟ ਕਿਉਂ ਚੱਲਦੇ ਆ? ਨਾਲੇ ਇਹ ਧਮਕੀਆਂ ਜਿਹੜੀਆਂ ਸਿੱਖਾਂ ਨੂੰ ਕਿਉਂ ਦਿੰਦੀ ਪਈ ਹੈ ਭੈਣੇ?
ਸਿਕਿਉਰਿਟੀ ਗਾਰਡ ਦੀ ਗੱਲ ਕਰਦੇ, ਇੰਦਰਾ ਗਾਂਧੀ ਵੀ ਸਿਕਿਉਰਿਟੀ ਗਾਰਡ ਦੇ ਵਿੱਚ ਹੀ, ਸਿਕਿਉਰਿਟੀ ਦੇ ਵਿੱਚ ਹੀ ਰਹਿੰਦੀ ਸੀ। ਪਰ ਜੇ ਉਹਨੂੰ ਗੁਰੂ ਘਰ ਦੀ ਮਰਿਆਦਾ ਦੇ ਨਾਲ ਛੇੜਖਾਨੀ ਕੀਤੀ, ਗੁਰੂ ਘਰ ਦੀ ਮਰਿਆਦਾ ਦੇ ਉਲਟ ਚੱਲੀ, ਤੇ ਉਹਨੂੰ ਵੀ ਗੱਡੀ ਚਾੜ੍ਹ ਦਿੱਤਾ ਗਿਆ। ਗੁਰੂ ਘਰ ਦੀ ਮਰਿਆਦਾ ਦੇ ਉਲਟ ਨਹੀਂ ਚੱਲੀਦਾ ਹੁੰਦਾ। ਗੁਰੂ ਘਰ ਦੇ ਵਿੱਚ ਚਾਰ ਦਰਵਾਜ਼ੇ ਬਣੇ, ਚਾਰੇ ਧਰਮਾਂ ਦੇ ਲੋਕਾਂ ਨੂੰ ਆਉਣ।